Bikram Singh Majithia ਬਾਰੇ ਗੱਲ ਦੁਬਾਰਾ ਕਰਨੀ ਜ਼ਰੂਰੀ ਹੈ ਕਿਉਂਕਿ ਅੱਜ ਦੁਬਾਰਾ ਵਿਜੀਲੈਂਸ ਦੇ ਕੋਲ ਨਵੇਂ ਬਿਆਨ ਦਰਜ ਹੋਣ ਜਾ ਰਹੇ ਨੇ ਔਰ ਲੰਘੇ ਦਿਨੀਂ ਕੁਝ ਗੱਲਾਂ ਵੀ ਹੋਈਆਂ ਨੇ ਜਿਹਦੇ ਬਾਰੇ ਚਾਨਣਾ ਪਾਉਣਾ ਜ਼ਰੂਰੀ ਹੈ ਇਤਿਹਾਸ ਦੇ ਨਜ਼ਰੀਏ ਤੋਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, bikram singh majithia ਦੇ ਆਲੇ ਦੁਆਲੇ ਇੱਕ ਚੱਕਰਵਿਊ ਜਿਹਾ ਬਣਦਾ ਹੁਣ ਨਜ਼ਰ ਆ ਰਿਹਾ, ਐਂ ਲੱਗ ਰਿਹਾ ਕਿ ਸ਼ਾਇਦ ਐਤਕੀ ਲੰਮਾ ਇਹ ਮਾਮਲਾ ਚੱਲੇਗਾ। ਪਹਿਲਾਂ ਸਾਬਕਾ ਡੀਜੀਪੀ ਆਉਂਦੇ ਨੇ, ਅੱਜ ਆ ਰਹੇ ਨੇ ਸਾਬਕਾ ਡਿਪਟੀ ਡਾਇਰੈਕਟਰ ਜਿਹੜੇ ਈਡੀ ਦੇ ਨਿਰੰਜਨ ਸਿੰਘ। ਕੀ ਲੱਗਦਾ bikram singh majithia ਬਾਰੇ ਹੁਣ ਕਿਵੇਂ ਦੇ ਹਾਲਾਤ ਨੇ?
ਦੇਖੋ, ਮੈਨੂੰ ਜੋ ਸਮਝ ਆਉਂਦੀ ਹੈ, ਜੋ ਮੈਂ ਬਤੌਰ ਪੱਤਰਕਾਰ ਇਹਨੂੰ ਐਨਾਲਿਸਿਸ ਕਰਦਾ, bikram majithia ਦੀਆਂ ਆਉਣ ਵਾਲੀਆਂ ਰਾਹਾਂ ਬੜੀਆਂ ਮੁਸ਼ਕਲ ਹੋ ਰਹੀਆਂ, ਕਿਉਂਕਿ ਜਦੋਂ ਕਿਸੇ ਕੇਸ ਦੇ ਵਿੱਚ ਗਵਾਹਾਂ ਗਵਾਹ ਜਿਹੜੇ ਆ ਉਹਨਾਂ ਦੇ ਪੈਰ ਮਜ਼ਬੂਤ ਹੋ ਜਾਣ, ਜਿਹੜੇ ਮਜ਼ਬੂਤ ਪੈਰਾਂ ਵਾਲੇ ਹੋਣ, ਧਾਕੜ ਹੋਣ ਤੇ ਗਵਾਹੀਆਂ ਜਿਹੜੇ ਮੁਕਰ ਨਾ ਸਕਣ, ਉਹ ਕੇਸ ਅੰਜਾਮ ਤੱਕ ਪਹੁੰਚ ਜਾਂਦੇ ਆ। ਜੋ ਮੈਂ ਸਮਝ ਰਿਹਾ ਕਿ ਵਿਜੀਲੈਂਸ ਹੁਣ ਉਹੀ ਕਰ ਰਹੀ ਹੈ ਕਿ ਜਿਹੜੇ ਕੇਸ ਹੈਗੇ ਆ ਇਹਨਾਂ ਦੇ ਵਿੱਚ ਉਹ ਗਵਾਹ ਐਵੀਡੈਂਸਿਸ ਲੈ ਲਓ, ਗਵਾਹ ਸਫਾ ਮਿਸਲ ਤੇ ਲੈ ਆਓ ਜਿਹੜੇ ਮਜ਼ਬੂਤ ਨੇ। ਹਜੇ ਤਾਂ ਚਲੋ ਸਾਬਕਾ ਡੀਜੀਪੀ ਸਿਧਾਰਥ ਚਟੋਪਾਧਿਆਏ ਨੇ ਸਰਕਾਰੀ ਤੌਰ ਤੇ ਗਵਾਹੀ ਨਹੀਂ ਦਿੱਤੀ ਹੈ, ਲੇਕਿਨ ਉਹਨਾਂ ਨੂੰ ਬੁਲਾਇਆ ਗਿਆ ਔਰ ਮਿਲੇ ਨੇ ਜਾ ਕੇ, ਉਹਨਾਂ ਨੇ ਵਿਜੀਲੈਂਸ ਦੇ ਅਫਸਰਾਂ ਨੂੰ ਕਾਫੀ ਕੁਝ ਸਬੂਤ ਔਰ ਕਾਫੀ ਐਵੀਡੈਂਸਿਸ ਔਰ ਕਾਫੀ ਗੱਲਾਂ ਬਰੀਕੀ ਨਾਲ ਦੱਸੀਆਂ ਕਿ ਕਿਵੇਂ ਪੰਜਾਬ ਦੇ ਵਿੱਚ ਡਰੱਗ ਇੰਡਸਟਰੀ ਚਾਲੀ ਹਜ਼ਾਰ ਕਰੋੜ ਦੀ ਚਲਾਈ ਗਈ, ਇਹਦੇ ਵਿੱਚ ਕਿਵੇਂ ਕਿਵੇਂ ਡਰੱਗ ਬਾਹਰੋਂ ਮੰਗਾਈ ਜਾਂਦੀ ਸੀ ਤੇ ਕਿਵੇਂ ਪਲਾਂਟ ਕੀਤੀ ਜਾਂਦੀ ਸੀ, ਕਿੱਦਾਂ ਛੱਡਿਆ ਜਾਂਦਾ ਸੀ ਛੋਟੇ ਤਸਕਰਾਂ ਨੂੰ ਤੇ ਤੇ ਕਿਵੇਂ ਉਹਨਾਂ ਕੋਲ ਪੈਸੇ ਲਿੱਤੇ ਜਾਂਦੇ ਸੀ। ਔਰ ਇਹ ਤਾਂ ਹਜੇ ਕਹਿੰਦੇ ਵੀ ਮੈਂ ਉਹ ਇਹਨਾਂ ਨੂੰ ਜਾ ਕੇ ਸਾਰਾ ਦੱਸ ਕੇ ਆਇਆ, ਜੇ ਉਹਨਾਂ ਨੂੰ ਉਹਨਾਂ ਦੀ ਗਵਾਹੀ ਦੀ ਹੋਏਗੀ ਅਧਿਕਾਰਿਕ ਤੌਰ ਤੇ ਉਹ ਆਪਣੇ ਬਿਆਨ ਦਰਜ ਕਰਾਉਣਗੇ। ਹੁਣ ਨਿਰੰਜਨ ਸਿੰਘ ਜਿਹੜੇ ਸਾਬਕਾ ਡਿਪਟੀ ਡਾਇਰੈਕਟਰ ਰਹੇ ਨੇ ਇਨਫੋਰਸਮੈਂਟ ਡਾਇਰੈਕਟਰ ਜਲੰਧਰ ਆਫਿਸ ਦੇ, ਇਹਨਾਂ ਨੇ ਮਜੀਠੀਆ ਡਰੱਗ ਮਾਮਲੇ ਦੇ ਵਿੱਚ ਤਹਿਕੀਕਾਤ ਸ਼ੁਰੂ ਕੀਤੀ ਸੀ ਔਰ ਤਹਿਕੀਕਾਤ ਕਰਕੇ ਇਹਨਾਂ ਨੇ ਕੋਰਟ ਦੇ ਵਿੱਚ ਆਪਣਾ ਸਟੇਟਮੈਂਟਸ ਵੀ ਦਿੱਤੀਆਂ ਸਨ। ਐਸਟੀਐਫ ਜਿਹੜੀ ਐਸਟੀਐਫ ਨੇ ਜਿਹੜਾ ਪਰਚਾ ਦਰਜ ਕੀਤਾ ਦੋ ਹਜ਼ਾਰ ਇੱਕੀ 'ਚ, ਉਹ ਈਡੀ ਦੀ ਹੀ ਰਿਪੋਰਟ ਤੇ ਕੀਤਾ, ਕਿਉਂਕਿ ਉਸ ਦੌਰਾਨ ਜਦੋਂ ਇਨਫੋਰਸਮੈਂਟ ਡਾਇਰੈਕਟੋਰੇਟ ਨੇ ਆਪਣੀ ਤਹਿਕੀਕਾਤ ਸ਼ੁਰੂ ਕੀਤੀ ਉਦੋਂ ਅਰੁਣ ਜੇਤਲੀ ਹਿੰਦੁਸਤਾਨ ਦੇ ਪਾਵਰਫੁਲ ਮੰਤਰੀ ਹੁੰਦੇ ਸੀ ਤੇ ਜੇਤਲੀ ਬਾਦਲ ਪਰਿਵਾਰ ਦਾ ਇੱਕ ਹਿੱਸਾ ਸਨ ਔਰ ਉਦੋਂ ਇਹਨਾਂ ਦੀ ਭੈਣ ਬੀਬੀ ਹਰਸਿਮਰਤ ਕੌਰ ਬਾਦਲ ਵੀ ਹਿੰਦੁਸਤਾਨ ਦੀ ਵਜ਼ੀਰ ਸੀ। ਕਾਫੀ ਪ੍ਰਭਾਵ ਹੁੰਦਾ ਕਿ ਕਿਸੇ ਕੈਬਨਿਟ ਮੰਤਰੀ, ਰੂਲਿੰਗ ਪਾਰਟੀ ਦੇ ਕੈਬਨਿਟ ਮੰਤਰੀ ਦੇ ਭਰਾ ਦੇ ਖਿਲਾਫ ਈਡੀ ਜਾਂਚ ਸ਼ੁਰੂ ਕਰਦੀ ਹੈ ਤੇ ਨਿਸ਼ਚਿਤ ਤੌਰ ਦੇ ਉੱਤੇ ਉਹਦਾ ਅਸਰ ਪੈਂਦਾ। ਉਸ ਤੋਂ ਬਾਅਦ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਦਾ ਤਬਾਦਲਾ ਕਲਕੱਤੇ ਕਰ ਦਿੱਤਾ ਗਿਆ।
ਬਾਅਦ ਦੇ ਵਿੱਚ ਹਾਈ ਕੋਰਟ ਗਿਆ ਮਾਮਲਾ, ਹਾਈ ਕੋਰਟ ਦੇ ਵਿੱਚ ਜਾ ਕੇ ਫਿਰ ਉਹਨੂੰ ਸਟੇ ਦਿੱਤਾ ਗਿਆ। ਨਿਰੰਜਨ ਸਿੰਘ ਨੇ ਅੱਗੋਂ ਤਹਿਕੀਕਾਤ ਕੀਤੀ, ਲੇਕਿਨ ਜਿਹੜੀ ਤਹਿਕੀਕਾਤ ਉਹਨਾਂ ਦੀ ਆ ਉਹ ਕਿਸੇ ਸਿਰੇ ਨਹੀਂ ਚੜ੍ਹੀ। ਕਿਵੇਂ ਸਿਰੇ ਨਹੀਂ ਚੜ੍ਹੀ? ਇੱਕ ਵਾਰ ਮਜੀਠੀਆ ਨੂੰ ਬੁਲਾਇਆ ਗਿਆ, ਉਸ ਤੋਂ ਬਾਅਦ ਮਜੀਠੀਆ ਨੂੰ ਈਡੀ ਦਫ਼ਤਰ ਵੀ ਨਹੀਂ ਬੁਲਾਇਆ ਗਿਆ। ਪਹਿਲੀ ਗੱਲ ਤਾਂ ਇਹ ਹੈ। ਦੂਜੀ ਜਿਹੜੀ ਗੱਲ ਹੈ ਵੀ ਸਾਹਿਬ ਸਿੰਘ ਜੀ, ਕਿ ਜਿਹੜੇ ਐਵੀਡੈਂਸ ਈਡੀ ਕੋਲ ਹੈਗੇ ਦੋ ਹਜ਼ਾਰ ਚੌਦਾਂ, ਪੰਦਰਾਂ ਦੇ, ਸੋਲਾਂ ਦੇ, ਦੋ ਹਜ਼ਾਰ ਪੱਚੀ ਚ ਉਹੀ ਐਵੀਡੈਂਸ, ਉਹੀ ਸਬੂਤ ਵਿਜੀਲੈਂਸ ਬਿਊਰੋ ਕੋਲ ਹੈ। ਉਹੀ ਮਨੀ ਟ੍ਰੇਲਸ ਜਿਹੜੀਆਂ ਪੰਦਰਾਂ ਦੇ ਵਿੱਚ, ਸਤਾਰਾਂ ਦੇ ਵਿੱਚ ਹੋਈਆਂ, ਸਤਾਰਾਂ ਤੱਕ, ਕਿਉਂਕਿ ਸਤਾਰਾਂ ਤੋਂ ਬਾਅਦ ਤਾਂ ਸਰਕਾਰ ਹੀ ਨਹੀਂ ਆਈ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ। ਉਹੀ ਮਨੀ ਟ੍ਰੇਲ, ਉਹੀ ਕੰਪਨੀਆਂ ਨੂੰ ਫਾਇਦੇ, ਉਹੀ ਜੋ ਬਲੈਕ ਮਨੀ, ਵਾਈਟ ਮਨੀ, ਸਾਰਾ ਕੁਛ ਜਿਹੜਾ ਉਹੀ ਚੀਜ਼ਾਂ ਵਿਜੀਲੈਂਸ ਬਿਊਰੋ ਨੇ ਬਾਹਰ ਕੱਢੀਆਂ ਨੇ ਜਿਹੜੀਆਂ ਈਡੀ ਪਹਿਲਾਂ ਕੱਢ ਸਕਦੀ ਚੁੱਕੀ ਸੀ। ਈਡੀ ਇਹ ਵੀ ਕਹਿੰਦੀ ਸੀ ਕਿ ਇਹਦੇ ਵਿੱਚ ਮਨੀ ਲਾਂਡਰਿੰਗ ਹੋਈ ਹੈ। ਅਗਰ ਹੋਈ ਹੈ, ਫਿਰ ਅੱਗੋਂ ਕੇਸ ਦਾ ਚਲਾਨ ਨਹੀਂ ਪੇਸ਼ ਕੀਤਾ ਗਿਆ ਈਡੀ ਦਾ। ਸੋ ਅੱਜ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਜਾਣਗੇ ਔਰ ਜਾ ਕੇ ਦੱਸਣਗੇ ਕਿ ਇਸ ਕੇਸ ਦੇ ਵਿੱਚ ਹੋਰ ਕੀ ਕੀ ਉਹਨਾਂ ਨੇ ਪਾਇਆ ਸੀ, ਕੀ ਕੀ ਤਹਿਕੀਕਾਤ ਕੀਤਾ ਤੇ ਕੀ ਕੀ ਇਹਦੇ ਵਿੱਚ ਹੈਗਾ ਤੇ ਕਿਹੜੇ ਕਿਹੜੇ ਸਬੂਤ ਹੈਗੇ ਆ ਕਿ ਇਹ ਪੈਸਾ ਜਿਹੜਾ ਹੈਗਾ ਇਹ ਡਰੱਗ ਮਨੀ ਦਾ ਪੈਸਾ ਹੈਗਾ, ਡਰੱਗ ਮਨੀ ਹੈ। ਕਿਉਂਕਿ ਹਜੇ ਤੱਕ ਦੋ ਵਿਵਾਦ ਚੱਲਦੇ ਪਏ ਆ। ਪਹਿਲਾਂ ਸਮਝੋ ਧਿਆਨ ਨਾਲ, ਅਕਾਲੀ ਦਲ ਕਹਿ ਰਿਹਾ ਕਿ ਇਹ ਡਰੱਗ ਮਨੀ ਦਾ ਪਰਚਾ ਹੀ ਹੈ ਨਹੀਂ, ਇਹ ਆਮਦਨ ਤੋਂ ਵੱਧ ਜਾਇਦਾਦ ਦਾ ਪਰਚਾ। ਸਰਕਾਰ ਕਹਿੰਦੀ ਪਈ ਆ ਯੁੱਧ ਨਸ਼ੇ ਦੇ ਵਿਰੁੱਧ ਦੇ ਵਿੱਚ ਕਾਰਵਾਈ ਕੀਤੀ ਗਈ ਹੈ ਇਹਦੀ। ਹੁਣ ਸਰਕਾਰ ਤੇ ਅਕਾਲੀ ਦਲ ਦੀ ਟੱਸਲ ਹੈ। ਅਕਾਲੀ ਦਲ ਦੀ ਕੋਸ਼ਿਸ਼ ਹੋਏਗੀ ਕਿ ਇਸ ਪੈਸੇ ਨੂੰ ਬਲੈਕ ਮਨੀ ਘੋਸ਼ਿਤ ਕਰਵਾਇਆ ਜਾਵੇ ਕਿ ਇਹ ਬਲੈਕ ਮਨੀ ਆ, ਇਹ ਆਮਦਨ ਤੋਂ ਵੱਧ ਜਾਇਦਾਦ ਹੈ, ਇਹ ਜ਼ਮੀਨਾਂ ਜਾਇਦਾਦਾਂ, ਪ੍ਰਾਪਰਟੀਆਂ, ਕਲੋਨੀਆਂ, ਬਿਲਡਿੰਗਾਂ, ਮਾਲ, ਕੰਸਟਰਕਸ਼ਨ, ਉਸ ਤੋਂ ਵੀ ਬਲੈਕ ਮਨੀ ਕਮਾਈ ਜਾ ਸਕਦੀ ਹੈ। ਇਹ ਜ਼ਰੂਰੀ ਨਹੀਂ ਹੈਗਾ ਡਰੱਗ ਦਾ ਪੈਸਾ ਹੈ, ਇਹ ਮਾਈਨਿੰਗ ਦਾ ਵੀ ਪੈਸਾ ਹੋ ਸਕਦਾ ਹੈ, ਇਹ ਕ੍ਰੈਸ਼ਰਸ ਦਾ ਪੈਸਾ ਵੀ ਹੋ ਸਕਦਾ, ਇਹ ਸ਼ਰਾਬ ਦਾ ਪੈਸਾ ਵੀ ਹੋ ਸਕਦਾ, ਕੁਛ ਵੀ ਹੋ ਸਕਦਾ। ਕਿਉਂਕਿ ਸ਼ਰਾਬ ਦੇ ਧੰਦੇ ਨਾਲ ਵੀ ਕਾਫੀ ਜਿਹੜਾ ਮਤਲਬ ਹੈਗਾ, ਉਹਦੇ ਨਾਲ bikram majithia ਕਾਫੀ ਲੰਬੇ ਸਮੇਂ ਜੁੜੇ ਰਹੇ ਨੇ। ਹੁਣ ਦੂਜੇ ਪਾਸੇ ਸਰਕਾਰ ਦੇ ਉੱਤੇ ਜਿਹੜੇ ਐਲੀਗੇਸ਼ਨ ਲੱਗ ਰਹੇ ਨੇ, ਦੋਸ਼, ਕਿ ਇਹ ਨਸ਼ੇ ਦਾ ਤਾਂ ਪੈਸਾ ਹੀ ਹੈ ਨਹੀਂ, ਇਹ ਡਰੱਗ ਦਾ ਤਾਂ ਪੈਸਾ ਹੀ ਹੈ ਨਹੀਂ। ਹੁਣ ਸਰਕਾਰ ਉਸ ਪੈਸੇ ਨੂੰ ਡਰੱਗ ਦਾ ਪੈਸਾ ਹੈਗਾ ਕਿ ਨਹੀਂ ਹੈਗਾ ਉਹਦੇ ਲਈ ਸਬੂਤ ਇਕੱਠੇ ਕਰੇਗੀ, ਔਰ ਅਗਰ ਨਹੀਂ ਹੋਇਆ ਤੇ ਫਿਰ ਇਹਦਾ ਜਿਹੜਾ ਆਮਦਨ ਤੋਂ ਵੱਧ ਜਾਇਦਾਦ ਵਾਲਾ ਹੋਏਗਾ। ਜੇ ਇਹ ਪੈਸਾ ਡਰੱਗ ਦਾ ਪੈਸਾ ਹੋਇਆ, ਫਿਰ ਬਿਕਰਮ ਮਜੀਠੀਆ ਲਈ ਰਾਹ ਬੜੀ ਔਖੀ ਆ। ਫਿਰ ਪੰਜਾਬ ਦੇ ਲੋਕਾਂ ਲਈ ਛੱਡੋ, ਅੰਤਰਰਾਸ਼ਟਰੀ ਪੱਧਰ ਦੇ ਉੱਤੇ ਲੋਕਾਂ ਦੇ ਰੌਂਗਟੇ ਖੜ੍ਹੇ ਹੋ ਜਾਣੇ ਆ ਕਿ ਇਹ ਵਾਕਈ ਡਰੱਗ ਦਾ ਪੈਸਾ bikram majithia ਕੋਲ ਹੈਗਾ। ਫਿਲਹਾਲ ਹਜੇ ਤਹਿਕੀਕਾਤ ਜਾਰੀ ਹੈ, ਵਿਜੀਲੈਂਸ ਆਪਣੇ ਇਨਪੁਟ ਇਕੱਠੇ ਕਰ ਰਹੀ ਹੈ, ਵਿਜੀਲੈਂਸ ਹਰ ਸੋਰਸ ਦਾ ਇਸਤੇਮਾਲ ਕਰ ਰਹੀ ਹੈ, ਹਰ ਤੌਰ ਤਰੀਕੇ ਦਾ ਇਸਤੇਮਾਲ ਕਰ ਰਹੀ ਹੈ ਤਾਂ ਕਿ ਇਸ ਪੈਸੇ ਦਾ ਸੋਰਸ ਜਿਹੜਾ ਉਹ ਇਕੱਠਾ ਕੀਤਾ ਜਾਵੇ ਤੇ ਦੱਸਿਆ ਜਾਵੇ। ਮੰਨ ਲਓ ਹੁਣ ਜੇ ਮੰਨ ਲਓ ਸਾਈਪਰਸ ਦੀ ਕੰਪਨੀ ਹੈ, ਉਹਨੇ ਨੱਬੇ ਕਰੋੜ ਲੋਨ ਦਿੱਤਾ bikram majithia ਨੂੰ, ਉਹ ਸਾਈਪਰਸ ਦੀ ਕੰਪਨੀ 'ਚ ਪੈਸਾ ਕਿਹਦਾ ਗਿਆ? ਜੇ ਮੰਨ ਲਓ ਕੈਨੇਡਾ ਤੋਂ ਸੱਤੇ ਹੋਰਾਂ ਦਾ ਗਿਆ ਹੋਇਆ ਤੇ ਸੱਤੇ ਹੋਰੀਂ ਸਭ ਨੂੰ ਪਤਾ ਡਰੱਗ ਸਮਗਲਰ ਹੈ, ਫਿਰ ਕਲੇਸ਼ ਪੈ ਗਿਆ।
ਤੇ ਜੇ ਮੰਨ ਲਓ ਹੋਰ ਜਿਹੜੇ ਡਰੱਗ ਸਮਗਲਰ ਹੈਗੇ ਆ ਜਾਂ ਕੈਨੇਡਾ ਦੇ ਕੋਈ ਡਰੱਗ ਸਮਗਲਰ ਵੱਡੇ ਕੋਲੋਂ ਗਏ ਹੋਏ ਆ ਜਾਂ ਹੋਰ ਤਰੀਕੇ ਨਾਲ ਗਏ ਹੋਏ ਆ, ਪਹੁੰਚਦੇ ਪਹੁੰਚਦੇ ਅਗਰ ਵਿਜੀਲੈਂਸ ਉਹਦੀਆਂ ਪਰਤਾਂ ਉਧੇੜ ਦਿੰਦੀ ਆ, ਫਿਰ ਬਹੁਤ ਔਖਾ ਹੋਏਗਾ। ਹਾਂ, ਜੇ ਆਮਦਨ ਤੋਂ ਵੱਧ ਜਾਇਦਾਦ ਹੈ, ਮੈਨੂੰ ਲੱਗਦਾ ਕਿ ਆਮਦਨ ਤੋਂ ਵੱਧ ਜਾਇਦਾਦ ਤਾਂ ਹਰ ਪੋਲੀਟੀਸ਼ੀਅਨ ਕੋਲ ਹੈਗੀ ਹੈ। ਕਿਸੇ ਦੀ ਚੈੱਕ ਕਰ ਲਓ, ਕਿਸੇ ਸਰਕਾਰੀ ਅਫਸਰ ਦੀ ਵੀ ਚੈੱਕ ਕਰ ਲਓ, ਸਾਰਿਆਂ ਕੋਲ ਹੀ ਆਮਦਨ ਤੋਂ ਵੱਧ ਜਾਇਦਾਦ ਹੈ। ਇਹ ਕੋਈ ਲੇਕਿਨ ਵਿਜੀਲੈਂਸ ਲਈ, ਵਿਜੀਲੈਂਸ ਤਾਂ ਉਹਦੇ 'ਚ ਐਫ ਆਈ ਆਰ ਦਰਜ ਕਰ ਚੁੱਕੀ ਹੈ, ਕਿਉਂਕਿ ਸਰਕਾਰ ਦੇ ਅਹੁਦੇ 'ਤੇ ਰਹੇ ਆ, ਸਰਕਾਰ ਦੀ ਦਸ ਸਾਲ ਮੰਤਰੀ ਦੀ ਕੁਰਸੀ ਰਹੀ ਹੈ, ਤੇ ਉਸ ਦੌਰਾਨ ਹੀ ਕਹਿੰਦੇ ਬਈ ਇਹਨਾਂ ਦੇ ਕੋਲ ਪੈਸਾ ਜਿਹੜਾ ਉਹ ਵਧਿਆ, ਉਸੇ ਦੌਰਾਨ ਹੀ ਪੈਸਾ ਜਿਹੜਾ ਉਹ ਸਾਰਾ ਖਾਤਿਆਂ 'ਚ ਵਧਿਆ ਤੇ ਘੁੰਮਿਆ, ਜਿਹੜਾ ਦਸ ਸਾਲ ਦਾ ਇਹਨਾਂ ਦਾ ਮੰਤਰੀ ਮੰਡਲ ਦਾ ਟੈਨਿਊਰ ਰਿਹਾ। ਹੁਣ ਉਹ ਪੈਸਾ ਟਰਾਂਸਫਰਾਂ ਤੋਂ ਵੀ ਆ ਸਕਦਾ, ਕਿਉਂਕਿ ਰੈਵਨਿਊ ਮਿਨਿਸਟਰ ਰਹੇ ਨੇ, ਤਹਿਸੀਲਦਾਰ ਇੱਕ ਬਹੁਤ ਵੱਡੇ, ਤੁਹਾਨੂੰ ਪਤਾ ਇਹਨਾਂ ਦਾ ਪਾਵਰ ਸੈਕਟਰ ਹੁੰਦੇ, ਜਿਹਨੂੰ ਇਕਨੋਮਿਕ ਕਹਿ ਦਈਏ ਕਿ ਪੈਸੇ ਦਾ ਸੈਕਟਰ ਹੁੰਦੇ ਆ, ਜਿੱਥੇ ਬਹੁਤ ਪੈਸਾ ਹੁੰਦਾ, ਉਸ ਸੈਕਟਰ ਨੂੰ ਇਹ, ਉਸ ਡਿਪਾਰਟਮੈਂਟ ਨੂੰ ਇਹਨਾਂ ਨੇ ਸੰਭਾਲਿਆ। ਸੋ ਵਿਜੀਲੈਂਸ ਨੂੰ ਟਾਈਮ ਲੱਗੂਗਾ, ਐਵੀਡੈਂਸਿਸ ਇਕੱਠੀਆਂ ਹੋ ਰਹੀਆਂ, ਜਾਂਚ ਉਹਨਾਂ ਦੀ ਚੱਲ ਰਹੀ ਹੈ। ਕੱਲ੍ਹ ਜਿਵੇਂ ਸਿਧਾਰਥ ਚਟੋਪਾਧਿਆ ਨੇ ਵੀ ਕਿਹਾ ਕਿ ਸੌ ਪਰਸੈਂਟ ਸਬੂਤ ਹੈ ਇਹ ਡਰੱਗ ਮਨੀ ਇਹ 'ਚ ਇਨਵੋਲਵ ਹੈਗੀ ਆ। ਸੋ ਟਾਈਮ ਲੱਗੇਗਾ ਔਰ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਵੇਗਾ।
ਸਵਾਲ ਇਹੀ ਆਉਂਦਾ ਨਾ ਕਿ ਸਿਧਾਰਥ ਚਟੋਪਾਧਿਆਏ ਕਹਿੰਦੇ ਕਿ ਦੋ ਹਜ਼ਾਰ ਬਾਰਾਂ ਦੇ ਵਿੱਚ ਹੀ ਬੜੇ ਪੁਖਤਾ ਸਬੂਤ ਮੌਜੂਦ ਸੀਗੇ, ਦੋ ਹਜ਼ਾਰ ਚੌਦਾਂ ਦੇ ਵਿੱਚ ਈਡੀ ਵੱਲੋਂ ਇਹ ਸ਼ੁਰੂ ਕਰ ਲਿਆ ਜਾਂਦਾ ਨਿਰੰਜਨ ਸਿੰਘ ਦੀ ਅਗਵਾਈ ਹੇਠ। ਗੱਲ ਇੱਥੇ ਆ ਕੇ ਖੜਦੀ ਹੈ ਕਿ ਜੇ ਪੁਖਤਾ ਸਬੂਤ ਹੁਣ ਤੱਕ ਰਹੇ ਹੈ ਤੇ ਫਿਰ ਐਕਸ਼ਨ ਕਿਉਂ ਨਹੀਂ ਹੋਇਆ?
ਹੁਣ ਸੁਣੋ, ਇੱਕ ਤਾਂ ਨਾ ਜਿਹੜਾ ਗਿੱਲੇ, ਪੰਜਾਬੀ 'ਚ ਇੱਕ ਕਹਾਵਤ ਹੈ ਕਿ ਅਫਸਰ ਜਿਹੜਾ ਨਾ ਗਿੱਲੇ ਫਰਸ਼ 'ਤੇ ਪੈਰ ਨਹੀਂ ਰੱਖਦੇ। ਉਹਦਾ ਮਤਲਬ ਕੀ ਹੁੰਦਾ? ਅਫਸਰ ਦੀਆਂ ਲੱਤਾਂ 'ਚ ਜਾਨ ਚਾਹੀਦੀ ਹੈ। ਜਿਹੜੇ ਸਰਕਾਰ ਦੀਆਂ ਹਕੂਮਤਾਂ 'ਚ ਬੈਠੇ ਨੇ ਚੀਫ ਮਿਨਿਸਟਰ, ਉਹਨਾਂ ਦੀਆਂ ਬਾਹਾਂ ਤੇ ਮੋਢਿਆਂ 'ਚ ਜਾਨ ਚਾਹੀਦੀ ਹੈ। ਦੋ ਹਜ਼ਾਰ ਬਾਰਾਂ ਤੋਂ ਚੌਦਾਂ ਦੀ, ਤੁਸੀਂ ਚੌਦਾਂ ਦੀ ਗੱਲ ਕਰਦੇ ਹੋ, ਚੌਦਾਂ 'ਚ ਪੰਜਾਬ ਦੇ ਮੁੱਖ ਮੰਤਰੀ ਦਾ ਪ੍ਰਕਾਸ਼ ਸਿੰਘ ਬਾਦਲ ਸੀ, ਉਹ ਕਿਵੇਂ ਪਰਚਾ ਦੇ ਦਿੰਦੇ ਬਿਕਰਮ ਮਜੀਠੀਏ ਤੇ? ਪ੍ਰਕਾਸ਼ ਸਿੰਘ ਬਾਦਲ ਦੀ ਮੈਂ ਤੁਹਾਨੂੰ ਗੱਲ ਸੁਣਾਉਣਾ। ਜਲੰਧਰ ਦੇ ਵਿੱਚ ਐਨ ਆਰ ਆਈ ਸੰਮੇਲਨ ਸੀਗਾ, bikram majithia ਸਟੇਜ ਤੇ ਸੀਗੇ, ਸਾਰੇ ਮੈਂਬਰ ਪਾਰਲੀਮੈਂਟ ਫੋਰਨਸ ਤੋਂ ਆਏ ਹੋਏ ਸੀਗੇ, ਬਾਠ ਕੈਸਲ ਪ੍ਰੋਗਰਾਮ ਚੱਲ ਰਿਹਾ ਸੀ, ਉਹਦੇ 'ਚ ਮੈਂ ਮੌਜੂਦ ਸੀ। ਤੇ ਪ੍ਰਕਾਸ਼ ਸਿੰਘ ਬਾਦਲ ਨੇ ਸਟੇਜ ਤੋਂ ਆਖਿਆ ਸੀਗਾ, ਇਹ ਇਹਨਾਂ ਨੂੰ ਤਾਂ ਪੱਕੀਆਂ ਪਕਾਈਆਂ ਮਿਲ ਗਈਆਂ। bikram majithia ਵੱਲ ਹੱਥ ਕਰੇ ਕਹਿੰਦੇ ਕਹਿੰਦੇ ਅਸੀਂ ਜੇਲ੍ਹਾਂ ਕੱਟ ਕੇ ਇੱਥੇ ਤੱਕ ਪਹੁੰਚੇ ਆ, ਇਹਨਾਂ ਨੇ ਇੱਕ ਦਿਨ ਜੇਲ੍ਹ ਕੱਟੀ ਹੋਵੇ ਤਾਂ ਪਤਾ ਹੋਵੇ ਇਹਨਾਂ, ਇਹ ਤਾਂ ਕਹਿੰਦਾ ਮੇਰੀ ਕੁਰਸੀ ਖੋਹਣ ਨੂੰ ਫਿਰਦੇ ਆ। ਉਹ ਲਾਈਨ ਇੱਕ ਐਡੀ ਅਟੈਕਿੰਗ ਲਾਈਨ ਸੀ ਕਿ ਇਸ ਮੇਰੀ ਕੁਰਸੀ ਖੋਹਣ ਨੂੰ ਫਿਰਦੇ ਆ। ਬਈ ਇਸ ਦਾ ਮਤਲਬ ਪ੍ਰਕਾਸ਼ ਸਿੰਘ ਬਾਦਲ ਦੀ ਕੁਰਸੀ ਨੂੰ ਦੋ ਹਜ਼ਾਰ ਚੌਦਾਂ ਦੇ ਵਿੱਚ ਖਤਰਾ ਪਾ ਦਿੱਤਾ ਗਿਆ ਸੀ, ਤੇਰਾਂ ਚੌਦਾਂ ਜਦੋਂ ਵੀ ਜਦੋਂ ਐਨ ਆਰ ਆਈ ਸੰਮੇਲਨ ਹੋਇਆ, ਮੈਨੂੰ ਐਗਜ਼ੈਕਟ ਬਰਾ ਨਹੀਂ ਯਾਦ ਹੈਗਾ, ਲੇਕਿਨ ਉਸ ਤੋਂ ਬਾਅਦ ਇੱਕ ਗੱਲ ਨਿਕਲ ਕੇ ਮੀਡੀਆ ਦੇ ਵਿੱਚ ਨਸ਼ਰ ਹੋ ਗਈ ਸੀ, ਆਮ ਚਰਚਾ ਕਿ bikram majithia ਦੇ ਖਿਲਾਫ ਪ੍ਰਕਾਸ਼ ਸਿੰਘ ਬਾਦਲ ਦੀ ਗੰਢ ਤਰੁੱਪ ਹੈਗੀ ਹੈ ਜਾਂ ਮਾੜੀ ਮੋਟੀ ਗੱਲ ਅੰਦਰ ਖਾਤੇ ਇਹਨਾਂ ਦੀ ਟੱਸਲ ਚੱਲਦੀ। ਬਈ ਟੱਸਲ ਵੀ ਕਾਹਦੀ ਚੱਲਣੀ ਸੀ? ਮਾਝੇ ਦੇ ਯਾਰ ਬਜ਼ੁਰਗ ਲੀਡਰ ਰਣਜੀਤ ਸਿੰਘ ਬ੍ਰਹਮਪੁਰਾ, ਸੇਵਾ ਸਿੰਘ ਸੇਖਵਾਂ, ਐਡੇ ਧਾਕੜ ਲੀਡਰ ਸੇਵਾ ਸਿੰਘ ਸੇਖਵਾਂ ਵਰਗੇ, ਹੋਰ ਜਿਹੜੇ ਰਤਨ ਸਿੰਘ ਅਜਨਾਲਾ ਵਰਗੇ ਖੁੱਡੇ ਲਾਈਨ ਬੈਠੇ ਸੀ, ਕੈਰੋਂ ਪਰਿਵਾਰ ਖੁੱਡੇ ਲਾਈਨ ਬੈਠਾ ਸੀ, ਇਹ ਚੀਕਾਂ ਮਾਰਦੇ ਸੀ ਜਾ ਕੇ ਬਾਦਲ ਕੰਨੀ, ਬਈ ਦੱਸੋ ਅਸੀਂ ਤੁਹਾਡੇ ਨਾਲ ਜੇਲ੍ਹਾਂ ਕੱਟ ਲਈਆਂ, ਸਾਰਾ ਕੁਝ ਕਰ ਲਿਆ, ਸਾਡੇ ਕਹੇ ਤੇ ਤਾਂ ਹੁਣ ਪਟਵਾਰੀ ਵੀ ਨਹੀਂ ਕੋਈ ਲਾ ਕੇ ਰਾਜੀ।
ਠੀਕ ਹੈ ਨਾ? ਤੇ ਉਹ ਬਾਦਲ ਸਾਹਿਬ ਕੋਲ, ਬਾਦਲ ਸਾਹਿਬ ਨੂੰ ਇਸ ਚੀਜ਼ ਦਾ ਦਰਦ ਹੁੰਦਾ ਸੀ ਕਿ ਇਹ ਮੇਰੇ ਸੰਗੀ ਸਾਥੀ ਨੇ ਤੀਹ ਤੀਹ ਚਾਲੀ ਚਾਲੀ ਸਾਲ ਪੁਰਾਣੇ, ਤੇ ਜੇ ਆਪਣੇ ਇਲਾਕੇ ਦੇ ਵਿੱਚ ਇੱਕ ਅਫਸਰ ਨਹੀਂ ਲਵਾ ਸਕਦੇ ਤੇ ਫਿਰ ਮੈਂ ਕਾਹਦਾ ਮੁੱਖ ਮੰਤਰੀ ਹੋਇਆ। ਲੇਕਿਨ ਉਦੋਂ bikram majithia ਬਹੁਤ ਭਾਰੇ ਹੁੰਦੇ ਸੀ ਸਿਆਸਤ 'ਚ, ਉਹਨਾਂ ਦਾ ਦਰਜਾ ਜਿਹੜਾ ਸੀ ਪੰਜਾਬ ਦੇ ਵਿੱਚ ਐਜ਼ ਏ ਮੁੱਖ ਮੰਤਰੀ ਵਾਂਗ ਹੁੰਦਾ ਸੀ। ਚਲੋ ਉਹ ਤੋਂ ਅੱਗੇ ਥੋੜ੍ਹਾ ਨਿਕਲ ਕੇ ਆਈਏ, ਪ੍ਰਕਾਸ਼ ਸਿੰਘ ਬਾਦਲ ਕਿਵੇਂ ਉੱਤੇ ਪਰਚਾ ਦੇ ਸਕਦੇ ਸੀਗੇ? ਘਰ ਹੈ ਉਹਨਾਂ ਦੇ, ਸੁਖਬੀਰ ਸਿੰਘ ਬਾਦਲ ਦੇ ਸਾਲਾ ਸਾਹਿਬ ਹੈ, ਕਿਵੇਂ ਪਰਚਾ ਹੋ ਸਕਦਾ ਸੀ? ਗੱਲ ਦੱਬੀ ਰਹਿ ਗਈ, ਭੋਲੇ ਨੇ ਵੀ ਕਿਹਾ, ਰੌਲਾ ਪਿਆ, ਗੱਲ ਦੱਬੀ ਰਹਿ ਗਈ। ਫਿਰ ਉਸ ਤੋਂ ਬਾਅਦ ਸਰਕਾਰ ਗਈ ਬਦਲ ਸਤਾਰਾਂ ਦੇ ਵਿੱਚ। ਹੁਣ ਕੈਪਟਨ ਅਮਰਿੰਦਰ ਸਿੰਘ ਵੀ ਨਹੀਂ bikram majithia ਤੇ ਪਰਚਾ ਦੇ ਸਕਦੇ। ਉਹ ਜਿਹੜੇ ਪਰਚੇ ਪੁਰਾਣੇ ਸੀ ਉਹ ਸਾਰੇ ਘੁਮਾਈ ਗਏ, ਊਂ ਊਂ ਕਰਕੇ ਖੱਬੇ ਕਰ ਦਿਓ, ਐਸ I T ਲਾ ਦਿਓ, ਆਹ ਕਰ ਦਿਓ, ਗਵਾਹ ਮੁਕਰਾ ਲਓ, ਮਤਲਬ ਯਾਰ ਮੁਕਾਮ ਤੱਕ ਨਹੀਂ ਪਹੁੰਚਾਇਆ ਗਿਆ, ਪਰਚਾ ਹੀ ਨਹੀਂ ਦਿੱਤਾ ਗਿਆ। ਤੁਸੀਂ ਸਮਝੋ ਪਰਚਾ ਹੀ ਨਹੀਂ ਦਿੱਤਾ ਗਿਆ। ਈਡੀ ਦੀ ਤਾਂ ਚਲੋ ਪ੍ਰੋਬਲਮ ਇਹ ਸੀਗੀ ਕਿ ਉੱਥੇ ਬੀਬੀ ਹਰਸਿਮਰਤ ਕੌਰ ਬਾਦਲ ਕੇਂਦਰ ਦੀ ਮੰਤਰੀ ਸੀਗੀ। ਈਡੀ ਵਾਲਾ ਕੰਮ ਤਾਂ ਉੱਥੇ ਹੀ ਰੁਕ ਗਿਆ ਦੋ ਹਜ਼ਾਰ ਚੌਦਾਂ ਪੰਦਰਾਂ ਤੋਂ ਬਾਅਦ, ਉਹ ਤਾਂ ਚੱਲਿਆ ਹੀ ਨਹੀਂ ਨਾ। ਤੇ ਜਿਹੜਾ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਆਈ ਹੈ, ਉਹ bikram majithia ਦੀ ਫੇਵਰੇਬਲ ਸਰਕਾਰ ਸੀਗੀ। ਵੀ ਕੈਪਟਨ ਅਮਰਿੰਦਰ ਸਿੰਘ bikram majithia ਦੇ ਖਿਲਾਫ ਨਹੀਂ ਸੀਗਾ। ਸਾਰੇ ਮੀਡੀਆ ਨੂੰ ਪਤਾ ਹੈ, ਸਾਰੇ ਪੰਜਾਬ ਨੂੰ ਪਤਾ, ਸਾਰੇ ਕੈਨੇਡਾ ਨੂੰ ਪਤਾ, ਸਾਰੇ ਅਮਰੀਕਾ ਨੂੰ ਪਤਾ, ਸਾਰੇ ਇੰਗਲੈਂਡ ਨੂੰ ਪਤਾ ਕਿ ਚਾਚਾ ਭਤੀਜਾ ਸੀ। ਅੱਛਾ, ਉਹ ਕੈਪਟਨ ਵੀ ਕਹਿੰਦਾ ਹੁੰਦਾ ਸੀ ਬਲੂੰਗੜਾ, ਹਾਸਾ ਮਜ਼ਾਕ ਲੱਗੇ ਰਹਿਣਾ ਯਾਰ, ਮੀਡੀਆ ਦੇ ਵਿੱਚ ਸੁਰਖੀਆਂ ਚੱਲਦੀਆਂ ਰਹਿਣੀਆਂ। ਸਾਡੇ ਲਈ ਅਖਬਾਰਾਂ ਵਾਲਿਆਂ ਲਈ ਤਾਂ ਇੰਨਾ ਹੁੰਦਾ ਸੀ, ਅੱਛਾ ਬਲੂੰਗੜਾ ਕਹਿ ਤਾ, ਖਬਰ ਛਾਪ ਦਿਓ, ਠੀਕ ਹੈ ਨਾ। ਤੇ ਉਧਰੋਂ bikram majithia ਨੇ ਬੋਲਣਾ, ਲੇਕਿਨ ਗੱਲ ਇੱਕ ਦੂਜੇ ਦੇ ਖਿਲਾਫ ਸੀਰੀਅਸ ਨਹੀਂ ਹੁੰਦੇ ਸੀਗੇ। ਉਹਦਾ ਸੀਰੀਅਸ ਨਹੀਂ ਹੁੰਦੇ ਸੀ, ਮੈਂ ਤੁਹਾਨੂੰ ਉਹਦਾ ਕਾਰਨ ਵੀ ਦੱਸੂੰਗਾ ਵੀ ਇਹ ਸੀਰੀਅਸ ਕਿਉਂ ਨਹੀਂ ਹੁੰਦੇ ਸੀਗੇ। ਇਹ ਤੋਂ ਥੋੜ੍ਹਾ ਜਿਹਾ ਆਪਾਂ ਇੱਥੇ ਫਿਰ ਲੰਬਾ ਵਿਸ਼ਾ ਹੋਰ ਪਾਸੇ ਚੱਲ ਜਾਣਾ, ਕਿਉਂਕਿ ਸਾਡਾ ਇਹ ਵਿਸ਼ਾ ਹੋਰ ਚੱਲਦਾ ਪਿਆ। ਅੱਛਾ, ਉਸ ਤੋਂ ਬਾਅਦ ਕੀ ਹੋਇਆ, ਕੈਪਟਨ ਅਮਰਿੰਦਰ ਸਿੰਘ ਨੇ ਇਸ ਕੇਸ ਨੂੰ ਦਰਜ ਨਹੀਂ ਕੀਤਾ। ਫਿਰ ਆਈ ਚਰਨਜੀਤ ਚੰਨੀ ਦੀ ਸਰਕਾਰ। ਉਹ ਮੋਢਿਆਂ 'ਚ ਕੋਈ ਚੰਨੀ ਦੇ ਜਾਨ ਸੀ, ਤੇ ਚੰਨੀ ਨੇ ਜਦੋਂ ਕਿਹਾ ਵੀ ਇਹ ਤਾਂ ਐਫ ਆਈ ਆਰ ਬਣਦੀ ਹੈ, ਦਿਓ। ਮੁੱਖ ਮੰਤਰੀ ਵੀ ਤਾਂ ਧੜੱਲੇ ਵਾਲਾ ਹੋਣਾ ਚਾਹੀਦਾ ਨਾ, ਅਗਲਾ ਚੰਨੀ ਤਾਂ ਧੜੱਲੇ ਵਾਲਾ ਸੀਗਾ। ਤੇ ਗੱਲ ਤਾਂ ਉੱਥੇ ਪ੍ਰੋਬਲਮ ਆਈ ਜਦੋਂ ਉਹਨਾਂ ਨੇ ਕਿਹਾ ਜੀ, ਜਿਹੜੇ ਅਫਸਰ ਨੂੰ ਕਿਹਾ, ਹੁਣ ਚਲੋ ਛੱਡੋ ਇਹ ਮਤਲਬ ਔਨ ਰਿਕਾਰਡ ਤਾਂ ਹੈ ਨਹੀਂ ਗੱਲਾਂ, ਬਈ ਇਹ 'ਚ ਐਫ ਆਈ ਆਰ ਬਣਦੀ ਹੈ ਤੇ ਦਿਓ। ਉਹ ਅਫਸਰ ਬਿਮਾਰ ਹੋ ਗਿਆ, ਹੌਸਪੀਟਲ ਜਾ ਕੇ ਦਾਖਲ ਹੋ ਗਿਆ। ਉਹ ਮੈਂ ਕਹਿੰਦਾ ਮੇਰੀ ਤਾਂ ਤਬੀਅਤ ਖਰਾਬ ਹੋ ਗਈ। ਤੁਸੀਂ ਦੱਸੋ, ਚੀਫ ਮਿਨਿਸਟਰ ਸਟੈਂਡ ਲੈ ਰਿਹਾ, ਪੰਜਾਬ ਦਾ ਹੋਮ ਮਿਨਿਸਟਰ ਸੁਖਜਿੰਦਰ ਰੰਧਾਵਾ ਸਟੈਂਡ ਲੈ ਰਿਹਾ ਪਰਚਾ ਦੇਣ ਲਈ, ਅਫਸਰ ਬਿਮਾਰ ਹੋ ਗਿਆ। ਚਲੋ ਉਹ ਤੋਂ ਵੀ ਅੱਗੇ ਨਿਕਲ ਲਓ। ਫਿਰ ਜਿਹੜਾ ਵਾ ਸਿਧਾਰਥ ਚਟੋਪਾਧਿਆਏ ਕਹਿੰਦੇ ਇਹ 'ਚ ਪਰਚਾ ਦਿੱਤਾ ਜਾਏਗਾ। ਐਸ ਟੀ ਐਫ ਦੇ ਕੋਲ ਜਿਹੜੀ ਕਾਪੀ ਸੀ ਰਿਪੋਰਟ ਦੀ, ਈ ਡੀ ਦੀ ਰਿਪੋਰਟ ਦੀ ਕਾਪੀ, ਉਹਦੇ 'ਚ ਕਬੂਲਨਾਮਾ ਸੀ ਕਿ ਇਹ ਕਬੂਲਨਾਮਾ, ਉਹਦੇ 'ਚ ਸਟੇਟਮੈਂਟਾਂ ਸੀਗੀਆਂ, ਪੈਸੇ ਦੇਣ ਦੀਆਂ ਵੀ ਸੀਗੀਆਂ ਜਗਜੀਤ ਚਹਿਲ ਦੀਆਂ, ਬਈ bikram majithia ਡਰੱਗ ਦੇ ਧੰਦੇ 'ਚ ਇਨਵੋਲਵ ਹੈ, ਬਈ ਇਹਨੇ ਸੱਤਾ ਪਿੰਦਰੀ ਵਾਲਾ ਸਾਰਾ ਜੋ ਵੀ ਸਿਊਡੋਫੈਡਰਿਨ ਦੇ ਰਾਜੀਨਾਮੇ ਕਰਾਏ ਹਨ ਡਰੱਗਸ ਦੇ। ਉਸ ਬਿਹਾਵ ਦੇ ਉੱਤੇ ਫਿਰ ਚਰਨਜੀਤ ਚੰਨੀ ਨੇ ਦਮ ਦਿਖਾਉਂਦੇ ਹੋਏ ਪਰਚਾ ਦੇ ਦਿੱਤਾ।
ਉਹ ਦੋ ਹਜ਼ਾਰ ਇੱਕੀ 'ਚ ਐਫ ਆਈ ਆਰ ਦਰਜ ਹੋਈ, ਅਰੈਸਟ ਹੋਏ, ਜਦ ਨੂੰ ਚੋਣਾਂ ਚੂਣਾਂ ਆ ਗਈਆਂ, ਚੋਣਾਂ ਦੇ ਵਿੱਚੋਂ ਫਿਰ ਉਹ ਇੰਨਾ ਹੋ ਨਹੀਂ ਸਕਿਆ, ਫਿਰ ਕੋਰਟਾਂ ਕਚਹਿਰੀਆਂ, ਐਸ I T, ਸੱਤ ਤਾਂ ਐਸ I T ਬਦਲ ਗਈਆਂ ਉਸ। ਫਿਰ ਜਦੋਂ ਉਹ ਨਵੀਂ ਐਸ I T ਹੋਰ ਬਣਾ ਦਿੰਦੇ ਆ। ਹੁਣ ਉਹਦੇ ਦੌਰਾਨ ਜਦੋਂ ਪੁੱਛਗਿੱਛ ਦੇ ਦੌਰਾਨ ਜਿਹੜੇ ਸਬੂਤ ਬੈਂਕਾਂ ਦੇ ਵਿੱਚੋਂ ਨਿਕਲ ਕੇ ਆਏ ਕਿ ਇਹਦੇ ਕੋਲ ਪੈਸਾ ਬਹੁਤ ਆਇਆ, ਬਲੈਕ ਮਨੀ, ਫਿਰ ਉਹ ਵਿਜੀਲੈਂਸ ਨੂੰ ਟਰਾਂਸਫਰ ਹੋਇਆ, ਕਿਉਂਕਿ ਆਮਦਨ ਤੋਂ ਵੱਧ ਜਿਹੜੀ ਜਾਇਦਾਦ ਹੈ ਉਹਦੀ ਤਹਿਕੀਕਾਤ ਸਿਰਫ ਵਿਜੀਲੈਂਸ ਬਿਊਰੋ ਕਰ ਸਕਦਾ।
ਡਾਕਟਰ ਸਾਹਿਬ, ਵੈਸੇ ਜਿਵੇਂ ਤੁਸੀਂ ਪ੍ਰਕਾਸ਼ ਸਿੰਘ ਬਾਦਲ ਦਾ ਜ਼ਿਕਰ ਕੀਤਾ, ਕੁਲਦੀਪ ਸਿੰਘ ਧਾਲੀਵਾਲ ਦੀ ਇੱਕ ਗੱਲ ਮੈਨੂੰ ਚੇਤੇ ਆ ਰਹੀ ਹੈ, ਜੇ ਕੱਲ੍ਹ ਹੀ ਇੰਟਰਵਿਊ ਦੇ ਕੇ ਹਟੇ ਹੈ, ਕਹਿੰਦੇ ਕਿ ਪ੍ਰਕਾਸ਼ ਸਿੰਘ ਬਾਦਲ ਚਾਹੁੰਦੇ ਸੀ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਕਿ ਇਹਦੇ ਤੇ ਕਾਰਵਾਈ ਹੋਵੇ, ਯਾਨੀ ਕਿ bikram ਸਿੰਘ ਮਜੀਠੀਆ ਤੇ ਕਾਰਵਾਈ ਹੋਵੇ। ਤੇ ਦੂਸਰੀ ਗੱਲ ਉਹਨਾਂ ਨੇ ਇਹ ਕਹੀ ਹੈ ਕਿ ਈਡੀ ਤੋਂ ਵੀ ਬੀਜੇਪੀ ਬਚਾਉਂਦੀ ਰਹੀ ਹੈ bikram majithia ਨੂੰ। ਇਹ ਦੋ ਵੱਡੇ ਇਲਜ਼ਾਮ ਨੇ।
ਦੋਨੋਂ ਚੀਜ਼ਾਂ ਮੈਂ ਤੁਹਾਨੂੰ ਲੱਗਦਾ ਕਿ ਗੱਲ ਕਰ ਲਈ ਹੈ ਕਿ ਨਿਰੰਜਨ ਸਿੰਘ ਦਾ ਤਬਾਦਲਾ ਕੀਤਾ ਗਿਆ, ਕੀਤਾ ਗਿਆ ਔਨ ਰਿਕਾਰਡ ਕੀਤਾ ਗਿਆ। bikram majithia ਦੇ ਕੇਸ ਦੀ ਤਹਿਕੀਕਾਤ ਚੱਲ ਰਹੀ ਸੀ ਤਾਂ ਤਬਾਦਲਾ ਕਰਤਾ ਗਿਆ, ਉਹ ਤਾਂ ਔਨ ਰਿਕਾਰਡ ਹੈ। ਉਹ ਤਾਂ ਰੌਲਾ ਪਿਆ, ਖਬਰਾਂ ਆਈਆਂ, ਕੇਂਦਰ 'ਚ ਹਕੂਮਤ ਸੀ, ਕੇਂਦਰ 'ਚ ਬੀਬੀ ਹਰਸਿਮਰਤ ਕੌਰ ਬਾਦਲ ਮੰਤਰੀ ਸੀ, ਉਹ ਤਾਂ ਰੌਲਾ ਪੈਣਾ ਹੀ ਸੀ। ਉਹਦੇ ਵਿੱਚ ਦੋਸ਼ ਲੱਗਾ ਕਿ ਨਿਰੰਜਨ ਸਿੰਘ ਦਾ ਤਬਾਦਲਾ ਇਸੇ ਕੇਸ 'ਚ ਹੋਇਆ। ਹਾਈ ਕੋਰਟ ਤਦੇ ਸਟੇ ਹਾਈ ਕੋਰਟ ਨੇ ਦਿੱਤੀ ਵੀ ਡਰੱਗ ਦਾ ਸੀਰੀਅਸ ਇਸ਼ੂ ਹੈ ਪੰਜਾਬ ਦਾ, ਇਸ ਕਰਕੇ ਨਿਰੰਜਨ ਸਿੰਘ ਨੂੰ ਇੱਥੇ ਰੱਖਿਆ ਜਾਵੇ। ਬੀਜੇਪੀ ਦੀ ਤਾਂ ਪਿਕਚਰ ਹੋ ਜਾਂਦੀ ਕਲੀਅਰ ਬਈ ਉੱਥੇ ਹਕੂਮਤ ਨੇ ਅੱਜ ਤੱਕ, ਚਲੋ ਮੈਂ ਕਹਿੰਦਾ ਜੀ ਉਹ ਦੌਰ ਨਿਕਲ ਗਿਆ, ਦੋ ਹਜ਼ਾਰ ਚੌਦਾਂ ਤੋਂ ਦੋ ਹਜ਼ਾਰ ਪੱਚੀ ਤੱਕ ਤੁਸੀਂ ਐਫ ਆਈ ਆਰ ਦੇ ਦਿੰਦੇ, ਤੁਹਾਡੇ ਕੋਲ ਐਵੀਡੈਂਸ ਹੀ ਸੀਗੇ। ਆਹ ਜਿਹੜੇ ਸਬੂਤ ਹੈ ਬੈਂਕਾਂ ਬੂੰਕਾਂ ਦੇ, ਇਹ ਅੱਜ ਦੇ ਨਹੀਂ ਹੈਗੇ, ਇਹ ਦੋ ਹਜ਼ਾਰ ਸੋਲਾਂ ਸਤਾਰਾਂ ਤੱਕ ਹੀ ਇਹੀ ਹੈ। ਇਹ ਅੱਜ ਥੋੜ੍ਹਾ ਪੈਦਾ ਹੋ ਗਏ, ਦੋ ਹਜ਼ਾਰ ਇੱਕੀ ਬਾਈ ਤੇਈ ਦੇ ਨਹੀਂ ਹੈਗੇ, ਇਹ ਪੁਰਾਣੇ ਸਬੂਤ ਸਾਰੀਆਂ ਐਵੀਡੈਂਸਿਸ ਆ। ਫਿਰ ਪਰਚਾ ਹੁਣ ਬਾਅਦ 'ਚ ਦੇ ਦਿੰਦੇ, ਬਾਅਦ 'ਚ ਵੀ ਉਹ ਫਾਈਲ ਨੂੰ ਛੇੜਿਆ ਨਹੀਂ ਗਿਆ। ਚਲੋ ਇਸ ਤੋਂ ਆਪਾਂ ਦੋ ਚੀਜ਼ਾਂ ਅੱਗੇ ਨਿਕਲੀਏ ਕਿ ਦੋ ਸੌ ਕਰੋੜ ਰੁਪਈਆ, ਢਾਈ ਸੌ ਕਰੋੜ ਰੁਪਏ ਦਾ ਤਾਂ ਇਹੀ ਹੈਗਾ ਕਿ ਜਮ੍ਹਾਂ ਕਰਾਈ ਤੇ ਕਢਾਈ ਦਾ ਹੀ ਫਰਕ ਹੈਗਾ ਹਿਸਾਬ ਕਿਤਾਬ ਦਾ, ਕਰ ਜਿਹੜਾ ਲੈਣ ਦੇਣ ਦਾ ਹੀ। ਤੇ ਤੁਸੀਂ ਇਹ ਦੋ ਢਾਈ ਸੌ ਕਰੋੜ ਦਾ ਫਰਕ ਹੈਗਾ ਕਿ ਰਿਟਰਨਾਂ, ਸੀ ਏ, ਆਇਕਰ ਵਿਭਾਗ, ਕਿਸੇ ਨੇ ਕੁਛ ਨਹੀਂ ਦੇਖਿਆ। ਮੈਂ ਕਹਿੰਦਾ ਚਲੋ ਇਹਨੂੰ ਵੀ ਛੱਡ ਦਈਏ ਆਪਾਂ। ਹੁਣ ਤੁਸੀਂ ਅਕਾਲੀ ਦਲ ਦੀ ਗੌਰਮੈਂਟ 'ਤੇ ਗੱਲ ਕਰਦੇ ਹੋ। ਪ੍ਰਕਾਸ਼ ਸਿੰਘ ਬਾਦਲ ਚਾਹੁੰਦੇ ਸੀਗੇ ਕਿ ਇਹ ਬਹੁਤ ਵੱਡਾ ਰੌਲਾ ਪੈ ਗਿਆ ਜਗਦੀਸ਼ ਭੋਲੇ ਵਾਲਾ, ਵੀ ਇਹ 'ਚ ਕਾਰਵਾਈ ਕਰਦੀ, ਕਿਉਂਕਿ ਬਾਦਲ ਸਾਹਿਬ ਨਾ ਇੱਕ ਫੰਡਾਮੈਂਟਲ ਪ੍ਰਿੰਸੀਪਲ 'ਤੇ ਚੱਲਦੇ ਸੀ। ਉਹ ਅਕਸਰ ਕਹਿ ਦਿੰਦੇ ਹੁੰਦੇ ਸੀ, ਮੇਰੇ ਨਾਲ ਵੀ ਗੱਲ ਕਰਦੇ ਸੀ ਕਿਉਂਕਿ ਮੇਰੇ ਨਾਲ ਬਹੁਤ ਲਗਾਵ ਰਿਹਾ, ਮੈਂ ਉਹਨਾਂ ਨੂੰ ਸਮਝਦਾ ਵੀ ਬਹੁਤ ਸੀਗਾ, ਕਿਉਂਕਿ ਆਪਣੇ ਆਪ 'ਚ ਇਨਸਾਈਕਲੋਪੀਡੀਆ ਸੀ ਜਿਹਨੇ ਪੰਜਾਬ ਦੇ ਵਿੱਚ ਐਡੀ ਆਪਣਾ ਮਜ਼ਬੂਤ ਆਧਾਰ ਬਣਾਇਆ ਸੀ ਔਰ ਸਾਰੀਆਂ ਵੱਡੇ ਵੱਡੇ ਲੀਡਰਾਂ ਨੂੰ ਉਹਨੇ ਜ਼ਮੀਨ ਦੇ ਉੱਤੇ ਪਟਕ ਨਹੀਂ ਦਿੱਤੀ ਸੀ। ਉਹਦੇ ਕੋਲ ਕਾਫੀ ਕੁਝ ਸਿੱਖਣ ਨੂੰ ਵੀ ਪ੍ਰਕਾਸ਼ ਸਿੰਘ ਬਾਦਲ ਹੋਰਾਂ ਕੋਲ ਮਿਲਦਾ ਸੀ, ਕਿਵੇਂ ਸੁਰਜੀਤ ਸਿੰਘ ਬਰਨਾਲਾ ਨੂੰ ਖਤਮ ਕੀਤਾ, ਮਾਸਟਰ ਤਾਰਾ ਸਿੰਘ, ਸੰਤ ਫਤਿਹ ਸਿੰਘ, ਸਾਰੇ ਹੀ ਜਿਹੜੇ ਉਹਨਾਂ ਨੇ ਖੁੱਡੇ ਲਾਈਨ ਲਾ ਕੇ ਤੇ ਉਹਨਾਂ ਨੇ ਆਪਣਾ ਜਨਾਧਾਰ ਜਿਹੜਾ ਉਹ ਆਪਣਾ ਬਣਾਇਆ। ਹਰਚੰਦ ਸਿੰਘ ਲੌਂਗੋਵਾਲ ਸੀਗੇ, ਸਾਰੇ ਸਿਰ ਕੱਢ ਸੀਗੇ।
ਪ੍ਰਕਾਸ਼ ਸਿੰਘ ਬਾਦਲ 'ਚ ਇੱਕ ਖਾਸੀਅਤ ਸੀਗੀ ਕਿ ਉਹ ਸਿਆਸੀ ਮਾਹਰ ਉਹਦੇ ਵਰਗਾ ਪੈਦਾ ਨਹੀਂ ਹੋ ਸਕਦਾ ਪੰਜਾਬ ਦੀ ਧਰਤੀ ਤੇ। ਤੇ ਮੈਂ ਹਮੇਸ਼ਾ ਜਦੋਂ ਕਿਤੇ ਸਰਕਟ ਹਾਊਸ, ਉਸ ਵੇਲੇ ਤਾਂ ਸਰਕਟ ਹਾਊਸ ਆ ਕੇ ਰਹਿੰਦੇ ਸੀਗੇ, ਤੇ ਮੈਂ ਉਹਨਾਂ ਨੂੰ ਸਵੇਰੇ ਸਵੇਰੇ ਸੱਤ ਕੁ ਵਜੇ, ਉਹ ਉਹਨਾਂ 'ਚ ਇੱਕ ਖਾਸੀਅਤ ਹੁੰਦੀ ਸੀ ਕਿ ਸੱਤ ਵਜੇ ਸਵੇਰੇ ਉਹ ਤਿਆਰ ਹੋਣਾ ਸ਼ੁਰੂ ਕਰ ਦਿੰਦੇ ਸੀ। ਛੇ ਵਜੇ ਉਹਨਾਂ ਨੇ ਉੱਠ ਜਾਣਾ, ਛੇ ਸਵਾ ਛੇ, ਤੇ ਸੱਤ ਕੁ ਵਜੇ ਐਨ ਰੈਡੀ ਹੋ ਕੇ ਕੁੜਤਾ ਪਜਾਮਾ ਪਾ ਕੇ ਪ੍ਰੈਸ, ਤੇ ਮੈਂ ਚਲਾ ਜਾਣਾ ਸਰਕਟ ਹਾਊਸ ਤੇ ਗੱਲ ਗੁੱਲ ਕਰਦੇ ਰਹਿਣਾ, ਤੇ ਕਈ ਚੀਜ਼ਾਂ ਸਿੱਖਣ ਨੂੰ ਮਿਲ ਜਾਂਦੀਆਂ ਸੀਗੀਆਂ, ਕਿਉਂਕਿ ਦਿਨੇ ਦਾ ਉਰੇ ਰਸ਼ ਪੈ ਜਾਂਦਾ ਸੀ, ਉਸ ਤੋਂ ਬਾਅਦ ਪਬਲਿਕ ਆਉਣੀ ਸ਼ੁਰੂ ਹੋ ਜਾਣੀ, ਲੀਡਰ ਜਥੇਦਾਰ ਆਉਣੇ ਸ਼ੁਰੂ ਹੋ ਜਾਣੇ, ਮੈਂ ਸਵੇਰੇ ਸਵੇਰੇ ਮਿਲ ਲੈਣਾ। ਤੇ ਮੈਨੂੰ ਕਹਿੰਦੇ ਹੁੰਦੇ ਸੀ, ਯਾਰ ਆਪਾਂ ਤਾਂ ਆਪਣਾ ਸਰਪੰਚ ਨਹੀਂ ਕਦੀ ਸਾਲਾ ਬਣਨ ਦਿੱਤਾ। ਇਹ ਉਹਨਾਂ ਨੇ ਇੱਕ ਜਗ੍ਹਾ ਨਹੀਂ ਕਿਹਾ, ਪੰਜਾਹ ਜਗ੍ਹਾ ਕਿਹਾ। ਤੇ ਇਹਦਾ ਮਤਲਬ ਕੀ ਹੁੰਦਾ ਸੀ, ਜੇ ਪ੍ਰਕਾਸ਼ ਸਿੰਘ ਬਾਦਲ ਨੇ ਆਪਣੇ ਸਾਲੇ ਨੂੰ ਸਰਪੰਚ ਨਹੀਂ ਕਦੀ ਬਣਨ ਦਿੱਤਾ, ਜੇ ਉਹ ਹੋ ਸਕਦਾ ਕਹਾਵਤ ਵਾਂਗੂ ਕਹਿੰਦੇ ਹੁਣ, ਮੈਂ ਅਤੀਤ 'ਚ ਜਾਣਦਾ ਨਹੀਂ ਕਿ ਵਾਕਈ ਉਹਨਾਂ ਨੇ ਬਣਨ ਦਿੱਤਾ ਜਾਂ ਨਹੀਂ ਬਣਨ ਦਿੱਤਾ, ਲੇਕਿਨ ਉਹ ਕਹਾਵਤ ਬੋਲਦੇ ਹੁੰਦੇ ਸੀ ਤਾਂ ਉਹਨਾਂ ਦਾ ਇਸ਼ਾਰਾ ਹੁੰਦਾ ਸੀ ਇਹ bikram majithia ਜਿਹੜੇ ਆ, ਸੁਖਬੀਰ ਸਿੰਘ ਬਾਦਲ ਨੇ ਬਹੁਤ ਜ਼ਿਆਦਾ ਹਾਈਕ ਦੇ ਦਿੱਤੀ ਆ। ਚਲੋ ਉਹ ਤਾਂ ਪ੍ਰਕਾਸ਼ ਸਿੰਘ ਬਾਦਲ ਨੇ ਦੋ ਹਜ਼ਾਰ ਤੇਰਾਂ ਚੌਦਾਂ ਦੇ ਵਿੱਚ ਉਹ ਆਪ ਕਹਿੰਦੇ ਹੁੰਦੇ ਸੀ, ਯਾਰ ਆਹ ਜਿਹੜੇ ਲੀਡਰ ਹੈ ਨਾ, ਇਹ ਸਾਰੇ ਮੇਰੇ ਮਾਝੇ ਵਾਲੇ ਲੀਡਰ ਜਿਹੜੇ ਆ, ਮੇਰੇ ਬਹੁਤ ਨਾਲ ਮੇਰੇ ਨਾਲ ਜੇਲ੍ਹਾਂ ਕੱਟੀਆਂ ਹੋਈਆਂ ਇਹਨਾਂ ਨੇ। ਕਹਿੰਦੇ ਮੈਂ ਇਹਨਾਂ ਨੂੰ ਕਈ ਵਾਰ ਫੇਸ ਨਹੀਂ ਕਰ ਸਕਦਾ ਬੇਟਾ, ਕਾਕਾ ਜੀ ਬੁਲਾਉਂਦੇ ਹੁੰਦੇ ਮੈਨੂੰ, ਕਹਿੰਦੇ ਕਾਕਾ ਜੀ ਮੈਂ ਕਈ ਵਾਰ ਤਾਂ ਉਹਨਾਂ ਨਾਲ ਅੱਖਾਂ ਨਾਲ ਅੱਖਾਂ ਨਹੀਂ ਮਿਲਾ ਸਕਦਾ, ਕੀ ਕਰੀਏ, ਪਰਿਵਾਰਾਂ ਦੀਆਂ ਛੱਤੀ ਮਜਬੂਰੀਆਂ ਹੋ ਜਾਂਦੀਆਂ, ਪਰਿਵਾਰਾਂ ਦੇ ਵਿੱਚ ਵੀ ਮਜਬੂਰੀਆਂ ਹੁੰਦੀਆਂ। ਮੈਂ ਸਮਝਦਾ ਸੀ ਉਸ ਸਾਰੀ ਗੱਲ ਨੂੰ। ਔਰ ਖੈਰ ਚਲੋ ਬਹੁਤ ਮਤਲਬ ਮੰਝੇ ਹੋਏ ਲੀਡਰ ਸੀਗੇ, ਉਹ ਦਿਲੋਂ ਸੀਗੇ ਚਾਹੁੰਦੇ ਕੋਈ ਕਾਰਵਾਈ ਹੋ ਜੇ, ਕਿਉਂਕਿ ਡਰੱਗ ਦਾ ਰੌਲਾ ਬਹੁਤ ਪੈ ਚੁੱਕਾ ਸੀ, ਉਹ ਚਾਹੁੰਦੇ ਸੀ ਦਿਲੋਂ ਕਾਰਵਾਈ ਹੋ ਜੇ। ਪਰ ਉਹ ਹੁੰਦਾ ਨਾ ਜਿਵੇਂ ਬੇਟਾ ਡਿਪਟੀ ਮੁੱਖ ਮੰਤਰੀ, ਨੌ ਕੇਂਦਰ ਸਰਕਾਰ ਦੀ ਮੰਤਰੀ, ਕਿਵੇਂ ਕਾਰਵਾਈ ਹੋ ਜਾਏਗੀ? ਤੇ ਇਸ ਕਰਕੇ ਉਹ ਚਾਹੁੰਦੇ, ਉਹ ਤਾਂ ਚਾਹੁੰਦੇ ਸੀ ਆਪਣੇ ਵੱਲੋਂ, ਲੇਕਿਨ ਪਰਿਵਾਰ ਦਾ ਅੰਦਰੂਨੀ ਵੀ ਹੁੰਦਾ। ਉਹ ਕਾਰਵਾਈ ਫਿਰ ਆ ਕੇ ਚਰਨਜੀਤ ਚੰਨੀ ਨੇ ਕੀਤੀ। ਕੈਪਟਨ ਅਮਰਿੰਦਰ ਸਿੰਘ ਵੀ ਉਸੇ ਪੋਜੀਸ਼ਨ 'ਤੇ ਸੀਗੇ। ਮੈਂ ਸਮਝ ਸਕਦਾ ਪ੍ਰਕਾਸ਼ ਸਿੰਘ ਬਾਦਲ ਜਿਵੇਂ ਮਜਬੂਰ ਸੀ, ਉਹ ਕੈਪਟਨ ਅਮਰਿੰਦਰ ਸਿੰਘ ਵੀ ਮਜਬੂਰ ਰਹੇ bikram majithia ਦੇ ਖਿਲਾਫ। ਉਹਨਾਂ ਕੈਪਟਨ ਅਮਰਿੰਦਰ ਸਿੰਘ ਦਾ ਤਾਂ ਕਾਰਜਕਾਲ ਦੇਖੋ ਯਾਰ, ਮੈਂ ਸੋਚਦਾ ਇਹਨਾਂ ਨੂੰ ਪੰਜਾਬ ਦੀ ਬਾਗਡੋਰ ਦੇ ਕੇ ਅਸੀਂ ਪੰਜਾਬ ਦੇ ਵਿੱਚੋਂ ਨੁਕਸਾਨ ਕੀਤਾ, ਫਾਇਦਾ ਕੀ ਕੀਤਾ? ਦੋ ਹਜ਼ਾਰ ਅਠਾਰਾਂ ਦੇ ਵਿੱਚ ਫਰਵਰੀ ਤੋਂ ਸੀਲਬੰਦ ਰਿਪੋਰਟਾਂ ਪਈਆਂ ਕਿ ਆਹ ਬੰਦੇ ਡਰੱਗ 'ਚ ਇਨਵੋਲਵ ਹੈ, ਤੇ ਦੋ ਹਜ਼ਾਰ ਤੇਈ ਤੱਕ ਪਿਓ ਦੇ ਪੁੱਤ ਨੇ ਕਿਸੇ ਨੇ ਉਹਨੂੰ ਕਢਾਇਆ ਹੀ ਨਹੀਂ। ਇੱਦਾਂ ਦੀ ਸਰਕਾਰਾਂ ਵੀ ਰਹੀਆਂ ਯਾਰ, ਜਿਹੜੇ ਪੰਜਾਬ ਸੜਦਾ ਰਿਹਾ, ਡਰੱਗ ਨਾਲ ਮਰਦਾ ਰਿਹਾ। ਜਿੱਦਣ ਜੇ ਫਾਈਲ ਹੋਈਆਂ ਉਹਨਾਂ ਦੀਆਂ ਸੀਲਬੰਦ ਰਿਪੋਰਟਾਂ, ਹਫ਼ਤੇ ਬਾਅਦ ਲੈ ਲਓ ਐਪਲੀਕੇਸ਼ਨਾਂ ਦੇ ਕੇ, ਆਪਣੇ ਐਡਵੋਕੇਟ ਜਨਰਲ ਨੂੰ ਕਹੋ ਕਾਪੀਆਂ ਲਿਆਓ, ਐਫ ਆਈ ਆਰ ਦੇ ਦੇ ਕੇ ਅੰਦਰ ਕਰੋ, ਖੋਲੀਆਂ ਤੱਕ ਨਹੀਂ। ਉਸ ਦੇ ਵਿੱਚ ਭਾਵੇਂ ਰਾਜਜੀਤ ਦਾ ਜ਼ਿਕਰ ਸੀ, ਰਾਜਜੀਤ ਨੂੰ ਐਸ ਐਸ ਪੀ ਲਾ ਕੇ ਰੱਖਿਆ ਇਹਨਾਂ ਨੇ। ਉਹ ਰਿਪੋਰਟਾਂ ਉਹਦੇ ਕੋਲ ਦੋ, ਉਹ 'ਚ ਲਿਖਿਆ ਹੋਇਆ ਰਾਜਜੀਤ ਡਰੱਗ ਦੇ ਵਿੱਚ ਇਨਵੋਲਵ ਹੈਗਾ ਤੇ ਰਾਜਜੀਤ ਐਸ ਐਸ ਪੀ ਲੱਗਾ ਹੋਇਆ, ਉਹਨੂੰ ਐਸ ਐਸ ਪੀ ਲਾ ਕੇ ਰੱਖਿਆ ਗਿਆ। ਕੀ ਖੱਟਿਆ ਪੰਜਾਬ ਨੇ ਇੱਦਾਂ ਦੇ ਲੋਕਾਂ ਨੂੰ ਸਿਆਸਤ ਦੇ ਵਿੱਚ ਕੁਰਸੀਆਂ ਦੇ ਕੇ? ਉਹਨੂੰ ਪੁੱਛਣਾ ਚਾਹੀਦਾ ਕੈਪਟਨ ਅਮਰਿੰਦਰ ਸਿੰਘ ਨੂੰ ਕਿ ਦੋ ਹਜ਼ਾਰ ਅਠਾਰਾਂ ਤੋਂ ਦੋ ਹਜ਼ਾਰ ਬਾਈ ਇੱਕੀ ਤੱਕ ਤੁਸੀਂ ਰਹੇ ਹੋ, ਸਿਧਾਰਥ ਚਟੋਪਾਧਿਆਏ ਨੇ ਅਗਰ ਰਿਪੋਰਟਾਂ ਤਿੰਨ ਕੋਰਟ 'ਚ ਦੇਤੀਆਂ, ਤਿੰਨ ਰਿਪੋਰਟਾਂ ਸੀਲਬੰਦ ਦਿੱਤੀਆਂ, ਤਾਂ ਤੁਸੀਂ ਉਹਦੀਆਂ ਕਾਪੀਆਂ ਕਿਉਂ ਨਹੀਂ ਲਿੱਤੀਆਂ? ਲੈ ਕੇ ਤੁਸੀਂ ਨਸ਼ਰ ਕਿਉਂ ਨਹੀਂ ਕੀਤੀਆਂ? ਪੰਜਾਬ ਦੇ ਲੋਕਾਂ ਨਾਲ ਧਰੋਹ ਨਹੀਂ ਹੈ ਇਹ? ਗੁਟਕਾ ਸਾਹਿਬ ਦੀ ਸਹੁੰ ਖਾਧੀ, ਧਰੋਹ ਨਹੀਂ ਹੈ ਇਹ? ਇਹ ਬੇਅਦਬੀਆਂ ਨਹੀਂ ਹੈ? ਇਹ ਕੀ ਕੀਤਾ ਗਿਆ? ਇਹ ਅੱਜ ਉਹ ਚੀਜ਼ਾਂ ਬਾਹਰ ਨਿਕਲ ਕੇ ਆਈਆਂ, ਤੇਈ ਦੇ ਵਿੱਚ ਖੁੱਲੀਆਂ ਜਾ ਕੇ ਰਿਪੋਰਟਾਂ। ਹਜੇ ਵੀ ਇੱਕ ਰਿਪੋਰਟ ਜਿਹੜੀ ਆ ਉਹ ਰਹਿੰਦੀ ਆ, ਉਹ ਵੀ ਨਸ਼ਰ ਹੋ ਜਾਏਗੀ, ਆ ਜਾਏਗੀ। ਲੇਕਿਨ ਉਹਦਾ ਹੁਣ ਜਿਵੇਂ ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਹੁਣ ਉਹ ਵੇਲਾ ਆ ਚੁੱਕਾ ਹੋਇਆ ਕਿ ਇਹਦੇ ਪੰਜਾਬ ਦਾ ਜਿਹੜਾ ਕੋਹੜ ਹੈ, ਇਸ ਕੋਹੜ ਨੂੰ ਫੈਲਾਉਣ 'ਚ ਕਿਹੜੇ ਕਿਹੜੇ ਲੋਕ ਆ, ਉਹਨਾਂ ਦੇ ਚਿਹਰੇ ਜੱਗ ਜ਼ਾਹਰ ਹੋਣੇ ਚਾਹੀਦੇ ਆ।
ਬਿਲਕੁਲ, ਇਹ ਵੇਖਣਾ ਹੋਏਗਾ ਕਿ ਹੁਣ ਕਿਸ ਹਿਸਾਬ ਨਾਲ ਉਹ ਜੱਗ ਜ਼ਾਹਰ ਹੁੰਦੇ ਆ ਉਹ ਚਿਹਰੇ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।